ਪੰਜਾਬ ਬੀਜੇਪੀ ਦੀ ਜਿਹੜੀ ਇਕਾਈ ਹੈ, ਪੰਜਾਬ ਦੀ ਇਕਾਈ ਹੈ ਬੀਜੇਪੀ ਦੀ, ਉਹਦੇ ਵੱਲੋਂ ਇੱਕ ਪੋਸਟ ਪਾਈ ਗਈ ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਕਾਂਗਰਸ ਸਰਕਾਰ ਦੇ ਵੱਲੋਂ ਦਰਬਾਰ ਸਾਹਿਬ ਦੇ ਉੱਪਰ ਕੀਤੇ ਗਏ ਹਮਲੇ ਦੇ ਪਹਿਲੇ ਦਿਨ ਸ਼ਹੀਦ ਹੋਏ ਸ਼ਹੀਦਾਂ ਨੂੰ ਸਨਿਮਰ ਪ੍ਰਣਾਮ। ਬੇਸ਼ੱਕ ਉਹ ਪੋਸਟ 4 ਘੰਟੇ ਬਾਅਦ ਹਟਾ ਦਿੱਤੀ ਗਈ, ਪਰ ਉਹਦੀ ਜਿੰਨੀ ਵੀ ਸ਼ਬਦਾਵਲੀ ਸੀ, ਉਹਦੀ ਦਿੱਖ ਸੀ, ਉਹ ਬਿਲਕੁਲ ਹੀ ਮਤਲਬ ਜਿੱਦਾਂ ਸਿੱਖ ਸੈਂਟੀਮੈਂਟਸ ਨੂੰ ਰਿਪਰੈਜ਼ੈਂਟ ਕਰਨ ਵਾਲੀ ਜਾਂ ਟੁੰਬਣ ਵਾਲੀ ਸੀਗੀ ਕਿ ਅਕਾਲ ਤਖਤ ਸਾਹਿਬ ਦੇ ਉੱਪਰ ਹਮਲੇ ਤੋਂ ਬਾਅਦ ਜਿਹੜੀ ਤਸਵੀਰ ਸੀਗੀ ਅਕਾਲ ਤਖਤ ਸਾਹਿਬ ਦੀ, ਉਹ ਲਗਾਈ ਹੋਈ ਸੀ। ਦੂਜੇ ਪਾਸੇ ਇੱਕ ਬਖਤਰਬੰਦ ਗੱਡੀ ਦੇ ਨਾਲ ਇੰਡੀਆ ਦੇ ਫੌਜੀਆਂ ਦੀ ਤਸਵੀਰ ਲਾਈ ਹੋਈ ਸੀ, ਉੱਪਰ ਇਹ ਸ਼ਬਦਾਵਲੀ ਜਿਹੜੀ ਆ ਉਹ ਲਿਖੀ ਹੋਈ ਸੀਗੀ। ਔਰ ਵੱਡੀ ਗੱਲ ਇਹ ਆ ਕਿ ਬੀਜੇਪੀ ਦੇ ਵੱਲੋਂ ਜੋ ਆਮ ਤੌਰ ਦੇ ਉੱਪਰ ਜਦੋਂ ਇੱਦਾਂ ਬਿਨਾਂ ਐਕਸਪਲੇਨੇਸ਼ਨ ਤੋਂ ਪੋਸਟ ਡਿਲੀਟ ਕੀਤੀਆਂ ਜਾਂਦੀਆਂ ਨੇ, ਤੇ ਇਹ ਕਿਹਾ ਜਾਂਦਾ ਵੀ ਸਾਡੇ ਜੀ ਚੈਨਲ ਹੈਕ ਹੋ ਗਏ ਸੀਗੇ ਜਾਂ ਜਿਹਨੇ ਪਾਈ ਉਹਨੂੰ ਪਤਾ ਨਹੀਂ ਸੀਗਾ, ਉਹਨੇ ਗਲਤੀ ਦੇ ਨਾਲ ਪਾ ਦਿੱਤੀ, ਜਾਂ ਇਸ ਤਰ੍ਹਾਂ ਦੀ ਕੋਈ ਵੀ ਸਫਾਈ ਜਿਹੜੀ ਆ ਉਹ ਨਹੀਂ ਦਿੱਤੀ ਗਈ।
ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਦੇ ਉੱਤੇ ਸੁਨੀਲ ਜਾਖੜ ਨੇ ਜਿਹੜਾ ਟਵੀਟ ਕੀਤਾ, ਉਹਦੇ ਵਿੱਚ ਵੀ ਉਹਨਾਂ ਨੇ ਪੰਥ, ਪੰਜਾਬ, ਸਿੱਖਾਂ ਦੀ ਗੱਲ ਹੈ ਜਿਹੜੀ ਉਹ ਵੱਡੇ ਪੱਧਰ ਤੇ ਕਰੀ ਹੈ ਵੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਚਾਹੀਦਾ ਵੀ ਇਹਦੀ ਜਿੱਥੇ ਪੰਥ ਅਤੇ ਸਿੱਖਾਂ ਨੂੰ ਲੋੜ ਹੈ, ਉੱਥੇ ਹੀ ਇਸ ਮੁਲਕ ਨੂੰ, ਭਾਰਤ ਨੂੰ ਵੀ ਇਹਦੀ ਲੋੜ ਹੈ। ਕਿਤੇ ਇਹ ਨਾ ਹੋਵੇ ਵੀ ਪੰਥ ਅਤੇ ਪੰਜਾਬ ਦੀ ਜਿਹੜੀ ਗਰਦੌਰੀ ਹੈ ਕੋਈ ਹੋਰ ਹੀ ਆਪਣੇ ਨਾਂ ਕਰਾ ਜਾਵੇ। ਉਹਨਾਂ ਨੇ ਕਿਹਾ ਵੀ ਅਕਾਲੀ ਆਗੂ ਆਪਣੀ ਹਉਮੈ ਤਿਆਗ ਕੇ ਵੀ ਪੰਥ ਅਤੇ ਪੰਜਾਬ ਵਾਸਤੇ ਇਕਜੁੱਟ ਹੋਣ। ਤਾਂ ਉਹ ਇੱਕ ਲੱਗਿਆ ਵੀ ਜਿਵੇਂ ਬੀਜੇਪੀ ਦੁਬਾਰਾ ਅਕਾਲੀ ਦਲ ਨੂੰ ਖੜ੍ਹਾ ਕਰਨ ਦੀ ਜਾਂ ਸਿੱਖਾਂ ਦੀ ਇੱਕ ਹਮਦਰਦੀ ਪ੍ਰਾਪਤ ਕਰਨ ਦਾ ਜਿਹੜਾ ਲੱਗਿਆ ਮੈਨੂੰ ਉਹ ਟਵੀਟ।
ਨਹੀਂ, ਇਹ ਤੁਹਾਡੀ ਗੱਲ ਠੀਕ ਹੈ ਕਿ ਇਹ ਹਮਦਰਦੀ ਪ੍ਰਾਪਤ ਕਰਦਾ। ਹਾਲਾਂਕਿ ਜਿੰਨੇ ਕੁ ਐਨਾਲਿਸਿਸ ਮੈਂ ਪੜ੍ਹੇ ਨੇ, ਮੀਡੀਆ ਦੇ ਵਿੱਚ ਆਏ, ਉਹਨਾਂ ਵਿੱਚੋਂ ਬਹੁਤਾਤ ਨੇ ਇਹ ਗੱਲ ਕਹੀ ਕਿ ਇਹਨੂੰ ਜ਼ਿਆਦਾਤਰ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਵੋਟ ਰਾਜਨੀਤੀ ਹੈ ਉਹਦੇ ਸੰਦਰਭ ਦੇ ਵਿੱਚ ਹੀ ਦੇਖਿਆ ਕਿ ਦੁਬਾਰਾ ਬਾਦਲਾਂ ਦਾ ਗੱਠਜੋੜ ਹੋ ਸਕਦਾ ਆ ਜਾਂ ਮਤਲਬ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਦੁਬਾਰਾ ਅਕਾਲੀ ਦਲ ਦੇ ਵਾਸਤੇ ਇਸ ਤਰ੍ਹਾਂ ਚੱਲ ਸਕਦੀ ਹੈ।
ਨਹੀਂ, ਪੰਥ ਦੀ ਗੱਲ ਕਰਨੀ ਲੱਗਿਆ ਵੀ ਅਕਾਲੀ ਵੋਟ ਪੋਲਿਟਿਕਸ ਤੋਂ ਗਾਹਾਂ ਵੀ ਸੋਚਿਆ ਜਾ ਰਿਹਾ।
ਨਹੀਂ, ਮੈਂ ਉਸੇ ਦੇ ਉੱਪਰ ਹੀ ਆ ਰਿਹਾ ਸੀਗਾ ਕਿ ਜ਼ਿਆਦਾਤਰ ਜਿੰਨੇ ਵੀ ਐਨਾਲਿਸਟ ਨੇ ਉਹ ਇਹਨੂੰ ਉੱਥੋਂ ਤੱਕ ਸੀਮਤ ਕਰਕੇ ਦੇਖ ਰਹੇ ਆ, ਪਰ ਇਹ ਜਿਹੜੇ ਤਿੰਨੇ ਹੀ ਸਿਗਨਲ ਆਏ ਨੇ, ਜਿਹੜਾ ਇੰਡੀਅਨ ਆਰਮੀ ਦੇ ਵੱਲੋਂ ਕਿਹਾ ਗਿਆ, ਜਿਹੜਾ ਬੀਜੇਪੀ ਦੇ ਵੱਲੋਂ ਪਹਿਲਾਂ ਉਹ ਪੋਸਟ ਪਾਈ ਗਈ, ਫਿਰ ਉਸ ਤੋਂ ਬਾਅਦ ਸੁਨੀਲ ਜਾਖੜ ਦੇ ਵੱਲੋਂ ਇਹ ਬਿਆਨ ਜਿਹੜਾ ਆ ਉਹ ਦਿੱਤਾ ਗਿਆ, ਜਿਹੜਾ ਕਿ ਜਿਹਦਾ ਜ਼ਿਕਰ ਤੁਸੀਂ ਕੀਤਾ ਆ। ਸੋ ਇਹ ਸਾਰੇ ਹੀ ਇਹ ਗੱਲ ਦਿਖਾਉਂਦਾ ਕਿ ਇਸ ਸਾਰੇ ਖਿੱਤੇ ਦੇ ਵਿੱਚ ਰਣਨੀਤਿਕ ਤੌਰ ਦੇ ਉੱਪਰ ਪੰਜਾਬ ਤੇ ਸਿੱਖ ਜਿਹੜੇ ਆ ਉਹ ਬਹੁਤ ਮਹੱਤਵਪੂਰਨ ਹੋ ਗਏ ਆ। ਦੂਸਰਾ ਇਹ ਆ ਕਿ ਜਿੱਦਾਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਪੱਖਾਂ ਤੋਂ ਇੰਡੀਆ ਨੂੰ ਰਣਨੀਤਿਕ ਤੌਰ ਦੇ ਉੱਤੇ ਪਛਾੜ ਇਹ ਸਾਰੇ ਘਟਨਾਕ੍ਰਮ ਦੇ ਦੌਰਾਨ ਪਈ ਹੈ, ਉਹਦੇ ਵਿੱਚੋਂ ਇੰਡੀਆ ਆਪਣੀ ਰਣਨੀਤੀ ਨੂੰ, ਆਪਦੀ ਨੀਤੀ ਨੂੰ ਦੁਬਾਰਾ ਉਹਦਾ ਪੁਨਰ ਮੁਲਾਂਕਣ ਜਿਹੜਾ ਆ ਉਹ ਕਰੂਗਾ।
ਠੀਕ ਹੈ।
ਸੋ ਉਸ ਪੁਨਰ ਮੁਲਾਂਕਣ ਦੇ ਵਿੱਚ ਪੰਜਾਬ ਤੇ ਸਿੱਖਾਂ ਦੇ ਪ੍ਰਤੀ ਕੀ ਪਹੁੰਚ ਅਪਣਾਉਣੀ ਹੈ, ਇਹ ਵੀ ਸ਼ਾਮਲ ਹੋਊਗੀ। ਇਹ ਕੋਈ ਸਿਰਫ ਵੋਟ ਸਿਆਸਤ ਦੇ ਨਾਲ ਜੁੜਿਆ ਹੋਇਆ ਮਸਲਾ ਨਹੀਂ ਹੈਗਾ, ਬਲਕਿ ਇਹਦੇ ਡੂੰਘੇ ਰੂਪ ਦੇ ਵਿੱਚ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਬਦਲ ਰਹੇ ਹਾਲਾਤ ਦੇ ਨਾਲ, ਸਿੱਖਾਂ ਦੇ ਵੱਧ ਰਹੇ ਮਹੱਤਵ ਦੇ ਨਾਲ ਜਾ ਕੇ ਜੁੜੀਆਂ ਹੋਈਆਂ।
ਇਸ ਵਾਰ ਜੋ ਜੰਗ ਹੋਈ ਹੈ, ਉਹਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਵੀ ਪੰਜਾਬੀਆਂ ਨੇ ਜਾਂ ਸਿੱਖਾਂ ਨੇ ਉਸ ਤਰੀਕੇ ਦੇ ਨਾਲ ਭਾਰਤ ਦਾ ਸਾਥ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਜਿਵੇਂ ਬੀਤੀਆਂ ਜੰਗਾਂ ਦੇ ਵਿੱਚ ਅਸੀਂ ਦੇਖਿਆ ਕਿ ਹਿੱਕ ਤਾਣ ਕੇ ਜਿਹੜੇ ਪੰਜਾਬੀ ਨੇ ਜਾਂ ਸਿੱਖ ਨੇ, ਉਹ ਭਾਰਤ ਦੇ ਲਈ ਖੜ੍ਹ ਜਾਂਦੇ ਸੀ। ਇਸ ਵੇਲੇ ਜ਼ਿਆਦਾਤਰ ਗੱਲ ਇਹ ਚੱਲੀ ਗਈ ਵੀ ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਜੰਗ ਨਹੀਂ ਚਾਹੁੰਦੇ, ਲੜਨਾ ਤਾਂ ਪੰਜਾਬ ਦੀ ਧਰਤੀ ਤੋਂ ਬਾਹਰ ਹੋ ਕੇ ਲੜੋ। ਸਿੱਖਾਂ ਨੇ ਉਸ ਤਰੀਕੇ ਦੇ ਨਾਲ ਭਾਰਤ ਨੂੰ ਸਪੋਰਟ ਨਹੀਂ ਕੀਤਾ। ਮੈਨੂੰ ਲੱਗਦਾ ਵੀ ਇਸ ਗੱਲ ਦਾ ਵੀ ਝਟਕਾ ਭਾਰਤ ਸਰਕਾਰ ਨੂੰ ਲੱਗਿਆ ਹੋਊਗਾ।
ਦੇਖੋ, ਇਹ ਆਪਣੇ ਆਪ ਦੇ ਵਿੱਚ ਇੱਕ ਮਸਲਾ ਹੈਗਾ ਆ, ਕਿਉਂਕਿ ਇੰਡੀਆ ਦੇ ਵਾਸਤੇ ਸਦਾ ਹੀ ਇਹ ਸਵਾਲ ਰਹਿੰਦਾ ਆ ਕਿ ਜੇਕਰ ਪਾਕਿਸਤਾਨ ਦੇ ਨਾਲ ਜੰਗ ਲੱਗਦੀ ਹੈ ਤਾਂ ਉਸ ਸਮੇਂ ਪੰਜਾਬ ਨੂੰ ਕਿਸ ਤਰ੍ਹਾਂ ਦੇ ਨਾਲ ਕਾਬੂ ਦੇ ਹੇਠ ਰੱਖਣਾ ਆ, ਕਿਉਂਕਿ ਬੜਾ ਮਹੱਤਵਪੂਰਨ ਖਿੱਤਾ ਆ ਤੇ ਸਿੱਖ ਆਬਾਦੀ ਵਾਲਾ ਖਿੱਤਾ ਜਿਹੜਾ ਆ ਉਹ ਹੈਗਾ ਆ। ਇਹਦੇ ਵਿੱਚੋਂ ਹੁਣ ਕਿਸ ਤਰ੍ਹਾਂ ਦੀ ਪਹੁੰਚ ਇਹ ਅਪਣਾਉਂਦੇ ਨੇ, ਕਿਉਂਕਿ ਇੱਦਾਂ ਦੇ ਹਾਲਾਤ ਦੇ ਵਿੱਚ ਅਕਸਰ ਹਕੂਮਤਾਂ ਉਸ ਖਿੱਤੇ ਦੇ ਲੋਕਾਂ ਨੂੰ ਜਾਂ ਉੱਥੋਂ ਦੀਆਂ ਜਿਹੜੀਆਂ ਪੋਲੀਟੀਕਲ ਫੋਰਸਿਸ ਹੁੰਦੀਆਂ ਨੇ, ਖਾਸ ਕਰਕੇ ਜਿਨ੍ਹਾਂ ਦੇ ਕੁਝ ਗਿਲੇ ਸ਼ਿਕਵੇ ਹੋਣ, ਉਹਨਾਂ ਨੂੰ ਆਪ ਦੇ ਨਾਲ ਗੰਢਣ ਦੇ ਵਾਸਤੇ ਕਈ ਤਰ੍ਹਾਂ ਦੇ ਕਦਮ ਜਿਹੜੇ ਆ ਉਹ ਚੁੱਕਦੇ ਆ। ਪਰ ਸਿੱਖਾਂ ਦੇ ਮਾਮਲੇ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਭਾਜਪਾ ਦੀ ਪਹੁੰਚ ਜਿਹੜੀ ਆ ਉਹ ਇਹ ਦੇਖੀ ਆ ਕਿ ਉਹ ਇਹ ਚਾਹੁੰਦੇ ਆ ਕਿ ਸਿੱਖ ਬੀਜੇਪੀ ਦੀ ਬਹੁਤ ਜ਼ਿਆਦਾ ਤਾਰੀਫ ਕਰੀ ਜਾਣ ਕਿ ਮੋਦੀ ਇੱਕ ਐਸਾ ਆਗੂ ਹੈ ਜਿਹਨੇ ਸਿੱਖਾਂ ਦਾ ਸਭ ਤੋਂ ਵੱਧ ਖਿਆਲ ਕੀਤਾ ਆ, ਦੇਖੋ ਉਹਨੇ ਸਿੱਖਾਂ ਨੂੰ ਡਿਨਰ ਕਰਾਏ ਆ, ਉਹਨੇ ਮਤਲਬ ਇਹ ਸਾਰੀ ਇਸ ਤਰ੍ਹਾਂ ਦੀ ਗੱਲ ਚਾਹੁੰਦੇ ਆ। ਪਰ ਸਿੱਖਾਂ ਦੇ ਜਿਹੜੇ ਮਸਲੇ ਨੇ ਉਹਨਾਂ ਦੇ ਮਾਮਲੇ ਦੇ ਵਿੱਚ ਵੀ ਕੋਈ ਹੱਲ ਜਿਹੜਾ ਆ ਉਹ ਨਹੀਂ ਕਰਨਾ ਚਾਹੁੰਦੇ। ਤੁਸੀਂ ਦੇਖੋ ਕਿ ਬੰਦੀ ਸਿੰਘਾਂ ਦੇ ਮਾਮਲੇ ਦੇ, ਹਾਲਾਂਕਿ ਬੰਦੀ ਸਿੰਘਾਂ ਦਾ ਮਾਮਲਾ ਵੀ ਜਿਹੜਾ ਆ ਉਹ ਸਿੱਖਾਂ ਦਾ ਕੋਈ ਕੋਰ ਮਸਲਾ ਥੋੜ੍ਹੀ ਹੈ। ਸਿੱਖਾਂ ਦਾ ਕੋਰ ਮਸਲਾ ਤਾਂ ਉਹ ਆ ਜਿਸ ਮਸਲੇ ਕਰਕੇ ਬੰਦੀ ਸਿੰਘ ਬੰਦੀ ਸਿੰਘ ਬਣੇ ਨੇ, ਉਹ ਬੰਦੀ ਦੇ ਵਿੱਚ ਪਏ ਨੇ। ਜੇ ਬੰਦੀ ਸਿੰਘ ਛੁੱਟ ਵੀ ਜਾਂਦੇ ਨੇ, ਉਹਦੇ ਨਾਲ ਕੀ ਮਤਲਬ ਸਿੱਖਾਂ ਦੇ ਮਸਲੇ ਹੱਲ ਹੋ ਜਾਣੇ ਆ? ਉਹਦੇ ਨਾਲ ਤਾਂ ਇੱਕ ਜਿਹੜਾ ਇਨਫਲਿਕਟ ਕੀਤਾ ਹੋਇਆ ਮਸਲਾ ਆ ਇੰਡੀਆ ਦੇ ਵੱਲੋਂ ਸਾਡੇ ਉੱਪਰ, ਉਹਦਾ ਹੱਲ ਹੋ ਸਕਦਾ ਆ। ਜਿੰਨੇ ਚਿਰ ਤੱਕ ਉਹ ਸਟਰਗਲ ਚੱਲਦੀ ਆ, ਜਿੰਨੇ ਚਿਰ ਤੱਕ ਸਿੱਖਾਂ ਦਾ ਕੋਰ ਮਸਲਾ ਹੱਲ ਨਹੀਂ ਹੁੰਦਾ, ਉਹ ਤਾਂ ਨਵੇਂ ਬੰਦੀ ਸਿੰਘ ਜਿਹੜੇ ਆ ਉਹ ਆਈ ਜਾ ਰਹੇ ਆ, ਪੁਰਾਣੇ ਕੁਝ ਜਿਹੜੇ ਆ ਉਹ ਅਦਾਲਤੀ ਪ੍ਰੋਸੈਸ ਦੇ ਰਾਹੀਂ ਜੇ ਛੁੱਟ ਵੀ ਜਾਂਦੇ ਨੇ, ਤਾਂ ਚੱਲਦੇ ਸੰਘਰਸ਼ ਦੇ ਵਿੱਚ ਤਾਂ ਹੋਰ ਬਹੁਤ ਸਾਰੇ ਨਵੇਂ ਬੰਦੇ ਆ ਜਿਨ੍ਹਾਂ ਨੂੰ ਉਮਰ ਕੈਦਾਂ ਦੀਆਂ ਸਜ਼ਾਵਾਂ ਜਿਹੜੀਆਂ ਨੇ ਉਹ ਹੋਈਆਂ ਨੇ, ਉਹਨਾਂ ਦੀਆਂ ਪਰੋਲਾਂ ਦਾ ਮਸਲਾ, ਉਹਨਾਂ ਦੀਆਂ ਰਿਹਾਈਆਂ ਦਾ ਮਸਲਾ, ਇਹ ਤਾਂ ਇੱਕ ਚੱਲਦੇ ਰਹਿਣ ਵਾਲਾ ਮਸਲਾ ਆ। ਪਰ ਇੰਡੀਆ ਦੇ ਸਟੇਟ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਦੇ ਹਵਾਲੇ ਦੇ ਨਾਲ ਹੀ ਸਿੱਖਾਂ ਨੂੰ ਜਿਹੜਾ ਹੈਗਾ ਉਹ ਪਤਿਆ ਲਿਆ ਜਾਵੇ। ਸਿੱਖਾਂ ਦੇ ਵਿੱਚ ਵੀ ਪੋਲੀਟੀਕਲ ਫੋਰਸਿਸ ਇਦਾਂ ਦੀਆਂ ਹੈਗੀਆਂ ਨੇ ਜਿਹੜੀਆਂ ਇਹ ਚਾਹੁੰਦੀਆਂ ਨੇ ਕਿ ਬੀਜੇਪੀ ਕੁਛ ਨਾ ਕੁਛ ਇਸ ਤਰ੍ਹਾਂ ਦਾ ਸਿੱਖਾਂ ਦੇ ਇਮੋਸ਼ਨਸ ਦੇ ਨਾਲ ਜੁੜੇ ਹੋਏ ਜਿਹੜੇ ਮਸਲੇ ਆ ਕਿ ਉਹਨਾਂ ਦੇ ਮਾਮਲੇ ਦੇ ਵਿੱਚ ਥੋੜ੍ਹਾ ਬਹੁਤਾ ਕਰੇ ਤੇ ਉਹਦੇ ਨਾਲ ਅਲਾਈ ਕੀਤਾ ਜਾ ਸਕੇ। ਇਸ ਤਰ੍ਹਾਂ ਦੀ ਕਵਾਇਦ ਵੀ ਪਿਛਲੇ ਸਾਰੇ ਸਮੇਂ ਦੇ ਦੌਰਾਨ ਸਿੱਖਾਂ ਦੇ ਵਿੱਚੋਂ ਚੱਲਦੀ ਰਹੀ ਹੈ। ਹਾਲਾਂਕਿ ਬੀਜੇਪੀ ਨੇ ਮਤਲਬ ਇਹਨਾਂ ਗੱਲਾਂ ਦੇ ਹਵਾਲੇ ਦੇ ਨਾਲ ਬਹੁਤ ਸਾਰੇ ਹਿੱਸਿਆਂ ਨੂੰ ਉਕਸਾ ਕੇ ਉਹਨਾਂ ਦੇ ਕੋਲੋਂ ਸਰਗਰਮੀ ਕਰਵਾਉਣੀ ਤਾਂ ਸ਼ੁਰੂ ਕਰਵਾ ਲਈ, ਚਾਹੇ ਉਹ ਵੱਖ-ਵੱਖ ਤਰ੍ਹਾਂ ਦੀ ਹੋਵੇ, ਚਾਹੇ ਉਹ ਪੋਲੀਟੀਕਲ ਹੋਵੇ, ਚਾਹੇ ਉਹ ਨਾਨ ਪੋਲੀਟੀਕਲ ਸਿੱਧੇ ਤੌਰ ਦੇ ਉੱਪਰ ਵੋਟਾਂ ਵਾਲਾ ਨਾ ਐਕਟਿਵਿਜ਼ਮ ਹੋਵੇ, ਪਰ ਕਿਸੇ ਦੇ ਵੀ ਪੱਲੇ ਕੁਝ ਨਹੀਂ ਪਾਇਆ ਹੈ। ਸੋ ਇਹ ਸਾਰੀ ਸਥਿਤੀ ਦੇ ਵਿੱਚ, ਇਸ ਬਦਲ ਰਹੇ ਹਾਲਾਤ ਦੇ ਵਿੱਚ ਸਿੱਖਾਂ ਦੇ ਪ੍ਰਤੀ ਕੀ ਪਹੁੰਚ ਅਪਣਾਉਂਦੇ ਨੇ, ਉਹਦੇ ਕੁਝ ਇੱਕ ਸਿਆਸੀ ਇਸ਼ਾਰੇ ਤਾਂ ਮਿਲ ਰਹੇ ਆ, ਜਿਹੜੀਆਂ ਦੋ ਤਿੰਨ ਗੱਲਾਂ ਦਾ ਆਪਾਂ ਜ਼ਿਕਰ ਕੀਤਾ ਆ, ਪਰ ਕੀ ਇਹ ਕਿਸੇ ਠੋਸ ਕਦਮ ਦੇ ਵਿੱਚ ਹੋਊਗੀ, ਟਰਾਂਸਲੇਟ ਹੋਊਗੀ ਜਾਂ ਨਹੀਂ ਹੋਊਗੀ, ਇਹ ਆਪਣੇ ਆਪ ਦੇ ਵਿੱਚ ਦੇਖਣ ਵਾਲੀ ਗੱਲ ਹੈਗੀ ਹੈ।
ਮੈਂ ਗੱਲਬਾਤ ਦੇ ਅਖੀਰ ਦੇ ਵਿੱਚ ਇਹ ਗੱਲ ਜਾਣਨੀ ਚਾਹੁੰਦਾ ਵੀ ਜਿਵੇਂ ਤੁਸੀਂ ਕਿਹਾ ਵੀ ਬੀਜੇਪੀ ਕੁਝ ਨਹੀਂ ਕਰਨਾ ਚਾਹੁੰਦੀ, ਮੈਨੂੰ ਲੱਗਦਾ ਵੀ ਸਿੱਖ ਵੀ ਕੁਝ ਨਹੀਂ ਕਰਨਾ ਚਾਹੁੰਦੇ। ਹਾਲਾਤ ਇੰਨੇ ਜ਼ਿਆਦਾ ਮਹੱਤਵਪੂਰਨ ਨਜ਼ਰ ਆ ਰਹੇ ਨੇ ਵੀ ਜਿਹੜੇ ਸਿੱਖਾਂ ਦੇ ਮਾਹਿਰ ਨੇ ਉਹ ਇਹਨੂੰ 1947 ਦੇ ਹਾਲਾਤਾਂ ਦੇ ਨਾਲ ਕੰਪੇਅਰ ਕਰਦੇ ਨੇ ਵੀ ਉਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਸਿੱਖਾਂ ਦੇ ਲਈ ਕੁਝ ਖੱਟਣ ਦਾ ਸਮਾਂ। ਪਰ ਸਿੱਖ ਤਾਂ ਆਪਸੀ ਮਸਲਿਆਂ ਦੇ ਵਿੱਚ ਉਲਝੇ ਪਏ ਨੇ। 6 ਜੂਨ ਦਾ ਦਿਨ ਜਿਹੜਾ ਸਿੱਖਾਂ ਦੇ ਲਈ ਬਹੁਤ ਮਹੱਤਵਪੂਰਨ ਦਿਨ ਹੈ, ਉਸ ਦਿਨ ਵੀ ਜਿਹੜੇ ਸਿੱਖ ਨੇ ਉਹ ਇਹਨਾਂ ਗੱਲਾਂ ਦੇ ਵਿੱਚ ਉਲਝੇ ਹੋਏ ਨੇ ਵੀ ਅਕਾਲ ਤਖਤ ਸਾਹਿਬ ਤੇ ਕਿਹਨੂੰ ਬੋਲਣ ਦੇਣਾ, ਕਿਹਨੂੰ ਨਹੀਂ ਬੋਲਣ ਦੇਣਾ। ਆਪਸੀ ਵਾਦ ਵਿਵਾਦ ਇੰਨੇ ਵਧੇ ਹੋਏ ਨੇ ਕਿ ਸਿੱਖਾਂ ਦੇ ਜਿਹੜੇ ਆਗੂ ਨੇ, ਚਾਹੇ ਉਹ ਵੋਟਾਂ ਵਾਲੀ ਧਿਰਾਂ ਨੇ ਚਾਹੇ ਉਹ ਪੰਥਕ ਧਿਰਾਂ ਨੇ, ਉਹ ਇਹਨਾਂ ਮਸਲਿਆਂ ਤੋਂ ਬਾਹਰ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ ਵੀ ਬਾਹਰ ਕੀ ਚੱਲ ਰਿਹਾ, ਤੇ ਅੰਦਰੂਨੀ ਖਿੱਚੋਤਾਣ ਦੇ ਵਿੱਚ ਸਿੱਖ ਹੋਰ ਥੱਲੇ ਜਾਂਦੇ ਨੇ।
ਦੇਖੋ, ਇਹ ਪਰਿਸਥਿਤੀ ਅੱਜ ਦੀ ਨਹੀਂ ਹੈ, ਇਹ ਪਰਿਸਥਿਤੀ ਜਿਹੜੀ ਆ ਉਹ ਬੀਤੇ ਲੰਬੇ ਸਮੇਂ ਤੋਂ ਬਣੀ ਹੋਈ ਹੈ। ਖਾਸ ਕਰਕੇ ਪਿਛਲੇ 3-4 ਸਾਲ ਤੋਂ ਇਸ ਬਾਰੇ ਦੇ ਵਿੱਚ ਜਿਹੜੇ ਜਿਸ ਤਰ੍ਹਾਂ ਭਾਈ ਦਲਜੀਤ ਸਿੰਘ ਜਾਂ ਹੋਰ ਪੰਥ ਸੇਵਕ ਸ਼ਖਸੀਅਤਾਂ ਦਾ ਜਿਹੜਾ ਜਥਾ ਹੈ, ਉਹਦੇ ਵੱਲੋਂ ਜਿਹੜੇ ਬਿਆਨ ਜਾਰੀ ਕੀਤੇ ਜਾਂਦੇ ਰਹੇ ਹੈ, ਉਹਦੇ ਵਿੱਚ ਲਗਾਤਾਰ ਇਸ ਗੱਲ ਨੂੰ ਮੁਖਾਤਿਬ ਹੋਣ ਦੇ ਵਾਸਤੇ ਉਹ ਕਹਿੰਦੇ ਰਹੇ ਆ ਕਿ ਸਭ ਤੋਂ ਪਹਿਲੇ ਤੌਰ ਦੇ ਉੱਪਰ ਸਾਡੀ ਵੱਡੀ ਚੁਣੌਤੀ ਇਹ ਹੈ ਕਿ ਅਸੀਂ ਅੰਦਰੂਨੀ ਤੌਰ ਦੇ ਉੱਪਰ ਖਿੰਡਾਓ ਦੇ ਵਿੱਚ ਆ, ਸਿੱਖਾਂ ਦੀ ਅੰਦਰੂਨੀ ਕਤਾਰਬੰਦੀ ਜਿਹੜੀ ਆ ਉਹ ਟੁੱਟ ਚੁੱਕੀ ਆ, ਆਪਸ ਦੇ ਵਿੱਚ ਬੇਇਤਫਾਕੀ ਹੈ, ਤੇ ਦਿੱਲੀ ਦਰਬਾਰ ਜਿਹੜਾ ਆ ਉਹ ਉਸ ਬੇਇਤਫਾਕੀ ਨੂੰ ਹੋਰ ਜ਼ਿਆਦਾ ਵਧਾ ਰਿਹਾ ਹੈ, ਬੇਇਤਫਾਕੀ ਨੂੰ ਵਖਰੇਵਿਆਂ ਦੇ ਵਿੱਚ ਵਧਾ ਰਿਹਾ ਹੈ, ਵਖਰੇਵਿਆਂ ਨੂੰ ਵਿਰੋਧ ਦੇ ਵਿੱਚ ਵਧਾ ਰਿਹਾ ਹੈ, ਵਿਰੋਧ ਨੂੰ ਟਕਰਾਅ ਦੇ ਵਿੱਚ ਵਧਾ ਰਿਹਾ ਹੈ, ਜਿਸ ਕਰਕੇ ਅੰਦਰੂਨੀ ਟਕਰਾਅ, ਅੰਦਰੂਨੀ ਖਾਨਾ ਜੰਗੀ, ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਬਣ ਰਹੇ। ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖਿਆ ਕਿ ਸਿੱਖ ਸੰਘਰਸ਼ ਦੇ ਨਾਲ ਹੀ ਸੰਬੰਧਿਤ ਕੁਛ ਇੱਕ ਨੌਜਵਾਨਾਂ ਦੇ ਜਿਹੜੇ ਆ ਉਹਨਾਂ ਤੇ ਹਮਲੇ ਹੋਏ ਜਾਂ ਕਤਲ ਹੋਏ, ਉਹਨਾਂ ਦੇ ਦੋਸ਼ ਜਿਹੜੇ ਆ ਉਹ ਵੀ ਜਿਨ੍ਹਾਂ ਦੇ ਉੱਪਰ ਲੱਗ ਰਹੇ ਨੇ ਉਹ ਵੀ ਮਤਲਬ ਖਾਲਿਸਤਾਨ ਦੇ ਸਮਰਥਕ ਨੇ ਜਾਂ ਉਹਨਾਂ ਨੂੰ ਕਿਹਾ ਜਾ ਰਿਹਾ ਆ, ਠੀਕ ਹੈ, ਕਿਸੇ ਸਮੇਂ ਇਕੱਠੇ ਰਹੇ ਆ, ਹੁਣ ਉਹ ਹਿੱਸੇ ਜਿਹੜੇ ਆ ਉਹ ਆਪਸ ਦੇ ਵਿੱਚ ਹੀ ਇਸ ਵੇਲੇ ਉਲਝੇ ਹੋਏ ਆ।
ਕਿਸੇ ਵੇਲੇ ਇੱਕ ਰਹੇ ਨੇ ਬੰਦੇ ਉਹ,
ਸੋ ਇਹ ਸਾਰੀ ਸਥਿਤੀ ਜਿਹੜੀ ਆ ਉਹ ਵੱਖ-ਵੱਖ ਪੱਧਰਾਂ ਦੇ ਉੱਪਰ ਵਧਾਈ ਜਾ ਰਹੀ ਹੈ। ਧਾਰਮਿਕ ਪੱਧਰ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਹੈ। ਪਹਿਲਾਂ ਸੰਪਰਦਾਇਆਂ ਦਾ ਕੁਝ ਮਾਡਰਨਿਸਟ ਥਾਟ ਵਾਲਿਆਂ ਦੇ ਨਾਲ ਟਕਰਾਅ ਹੁੰਦਾ ਸੀਗਾ ਸਿੱਖਾਂ ਦੇ ਵਿੱਚ, ਹੁਣ ਇਹ ਸਾਰੀ ਅੰਦਰੂਨੀ ਸਥਿਤੀ ਇੰਨੀ ਪੇਚੀਦਾ ਹੋ ਗਈ ਹੈ ਕਿ ਮਿਸ਼ਨਰੀ ਇੱਕ ਦੂਸਰੇ ਦੇ ਖਿਲਾਫ ਕਰ ਰਹੇ ਨੇ, ਜਿਹੜੇ ਸੰਪਰਦਾਈ ਨੇ ਉਹ ਆਪਸ ਦੇ ਵਿੱਚ ਉਹਨਾਂ ਦੇ ਜਿਹੜੇ ਧੜੇ ਜਾਂ ਹਿੱਸੇ ਜਿਹੜੇ ਆ ਉਹ ਟਕਰਾ ਰਹੇ ਆ। ਸੋ ਇਹ ਸਾਰੀ ਸਥਿਤੀ ਜਿਹੜੀ ਆ ਇਹ ਇੱਕ ਸਭ ਤੋਂ ਵੱਡਾ ਚੈਲੰਜ ਹੈ ਜਿਹੜਾ ਸਿੱਖਾਂ ਦੇ ਵਾਸਤੇ ਹੈਗਾ ਕਿ ਜਿੱਥੇ ਬਾਹਰੀ ਤੌਰ ਦੇ ਉੱਪਰ ਹਾਲਾਤ ਸਾਜ਼ਗਾਰ ਬਣਦੇ ਹੋਏ ਨਜ਼ਰ ਆ ਰਹੇ, ਬੇਸ਼ੱਕ ਵੱਡੇ ਖਤਰੇ ਵੀ ਨੇ, ਵੱਡੀਆਂ ਚੁਣੌਤੀਆਂ ਵੀ ਨੇ, ਪਰ ਉਹਨਾਂ ਦੇ ਵਿੱਚ ਸੰਭਾਵਨਾਵਾਂ ਵੀ ਮੌਜੂਦ ਹੈਗੀਆਂ।
ਉਹ ਸੰਭਾਵਨਾਵਾਂ ਦੇ ਮੱਦੇਨਜ਼ਰ ਹੀ ਜਾਂ ਸਿੱਖਾਂ ਨੂੰ ਪਤਿਆਉਣ ਦੇ ਵਾਸਤੇ ਤੁਸੀਂ ਦੇਖੋ ਵੀ ਪਾਕਿਸਤਾਨ ਤੇ ਇੰਡੀਆ ਦੇ ਦਰਮਿਆਨ ਜੇਕਰ ਇੱਕ ਕਮਿਊਨਿਟੀ ਦੇ ਤੌਰ ਦੇ ਉੱਪਰ ਕਿਸੇ ਦਾ ਜ਼ਿਕਰ ਹੋਇਆ ਜਾਂ ਉਹਨੂੰ ਤਵੱਜੋ ਦਿੱਤੀ ਗਈ ਤਾਂ ਉਹ ਸਿੱਖਾਂ ਨੂੰ ਦਿੱਤੀ ਗਈ। ਠੀਕ ਹੈ, ਇੰਡੀਆ ਦੇ ਵੱਲੋਂ ਹੁਣ ਮਤਲਬ ਵੱਖ-ਵੱਖ ਤਰ੍ਹਾਂ ਦੇ ਸਿਆਸੀ ਇਸ਼ਾਰੇ ਜਿਹੜੇ ਆ ਉਹ ਕੀਤੇ ਜਾ ਰਹੇ ਆ ਕਿ ਜਿਹਦੇ ਵਿੱਚ ਮਤਲਬ ਬੀਜੇਪੀ ਨੂੰ ਚਿੰਤਾ ਹੋ ਰਹੀ ਹੈ ਕਿ ਮਤਲਬ ਜਿਹੜੀ ਸੋ ਕਾਲਡ ਪੰਥਕ ਪਾਰਟੀ ਹੈ ਵੀ ਉਹ ਮਤਲਬ ਬਚੀ ਰਹਿਣੀ ਚਾਹੀਦੀ ਆ, ਉਹ ਇਕੱਠੀ ਹੋਣੀ ਚਾਹੀਦੀ ਹੈ, ਅਕਾਲੀ ਦਲਾਂ ਦੀ ਏਕਤਾ ਹੋਣੀ ਚਾਹੀਦੀ ਹੈ। ਜਿਹੜੀ ਬੀਜੇਪੀ ਦਾ ਸਾਲ 2014 ਤੋਂ ਜ਼ੋਰ ਲੱਗਿਆ ਹੋਇਆ ਸੀਗਾ ਵੀ ਕਿਸੇ ਤਰੀਕੇ ਦੇ ਨਾਲ ਇਸ ਪੋਲੀਟੀਕਲ ਫੋਰਸ ਨੂੰ ਤੋੜਿਆ ਜਾਵੇ, ਇਹਦੇ ਵੱਖ-ਵੱਖ ਧੜੇ ਜਿਹੜੇ ਆ ਉਹ ਉਭਾਰੇ ਜਾਣ, ਤੇ ਉਹ ਹੁਣ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਆ ਉਹ ਕਰ ਰਹੇ ਆ।
ਅਕਾਲੀ ਦਲ
ਇਹ ਸਾਰੇ ਕਾਸੇ ਦੇ ਮੱਦੇਨਜ਼ਰ ਜੇ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦੇ ਲਈ ਇਹ ਖੱਟਣ ਦਾ ਵੇਲਾ ਆ, ਪਰ ਅੰਦਰੂਨੀ ਸਥਿਤੀ ਜਦੋਂ ਆਪਾਂ ਦੇਖਦੇ ਆ ਉਹਦੇ ਵਿੱਚ ਹੋਰ ਜ਼ਿਆਦਾ ਖਿੰਡਾਓ, ਹੋਰ ਜ਼ਿਆਦਾ ਤਣਾਅ ਜਿਹੜਾ ਵੱਧ ਰਿਹਾ। ਇਹਦਾ ਹੱਲ ਇਹੀ ਹੈਗਾ ਕਿ ਆਪਸ ਦੇ ਵਿੱਚ ਜਿਹੜਾ ਡਾਇਲੌਗ ਆ ਉਹ ਸ਼ੁਰੂ ਹੋਣਾ ਚਾਹੀਦਾ। ਉਹ ਤਾਂ ਹੀ ਹੋ ਸਕਣਾ ਆ ਜੇਕਰ ਸਿੱਖਾਂ ਦੀ ਜਿਹੜੀ ਲੀਡਰਸ਼ਿਪ ਹੈ, ਚਾਹੇ ਉਹ ਪੰਥਕ ਪੱਧਰ ਦੇ ਉੱਪਰ ਵਿਚਰਨ ਵਾਲੀ ਆ, ਚਾਹੇ ਉਹ ਵੋਟ ਰਾਜਨੀਤੀ ਵਾਲੀ ਆ, ਚਾਹੇ ਉਹ ਧਾਰਮਿਕ ਹੈ, ਉਹਨਾਂ ਸਾਰਿਆਂ ਨੂੰ ਇਹ ਗੱਲ ਸਮਝਣੀ ਪਊਗੀ ਕਿ ਐਜ਼ ਏ ਕਲੈਕਟਿਵ ਸਿੱਖ ਜਿਹੜੇ ਆ ਉਹ ਰਣਨੀਤਿਕ ਤੌਰ ਦੇ ਉੱਪਰ ਇਸ ਖਿੱਤੇ ਦੇ ਵਿੱਚ, ਨਾ ਸਿਰਫ ਪੰਜਾਬ ਦੇ ਵਿੱਚ, ਇੰਡੀਆ ਪਾਕਿਸਤਾਨ ਦੇ ਦਰਮਿਆਨ, ਇਹ ਸਾਰੇ ਸਾਊਥ ਏਸ਼ੀਆ ਦੇ ਖਿੱਤੇ ਦੇ ਵਿੱਚ ਉਹ ਇੱਕ ਮਹੱਤਵਪੂਰਨ ਐਲੀਮੈਂਟ ਜਿਹੜਾ ਆ ਜਾਂ ਫੈਕਟਰ ਜਿਹੜਾ ਆ ਉਹ ਬਣ ਚੁੱਕੇ ਆ। ਸੋ ਉਸ ਅਹਿਮੀਅਤ ਨੂੰ ਮਹਿਸੂਸ ਕਰਕੇ ਤੁਹਾਨੂੰ ਆਪਣੇ ਅੰਦਰੂਨੀ ਡਾਇਨਾਮਿਕਸ ਜਿਹੜੇ ਆ ਉਹ ਠੀਕ ਕਰਨੇ ਪੈਣਗੇ, ਜਿਹਦੇ ਵਿੱਚ ਚਾਰ ਪ੍ਰਮੁੱਖ ਹਿੱਸੇ ਹੈਗੇ ਆ ਕਿ ਜਿਹਦੇ ਵਿੱਚ ਸਿੱਖਾਂ ਦੇ ਵੱਲੋਂ ਸਰਗਰਮੀ ਜਿਹੜੀ ਆ ਉਹ ਕਰਨੀ ਬਣਦੀ ਆ ਜਾਂ ਕਰਨ ਦੀ ਸੰਭਾਵਨਾ ਹੈਗੀ ਆ। ਜਿਹਦੇ ਵਿੱਚੋਂ ਇੱਕ ਤੇ ਇਹ ਆ ਕਿ ਸਾਡਾ ਜਿਹੜਾ ਕੇਂਦਰੀ ਧੁਰਾ ਆ ਅਕਾਲ ਤਖਤ ਸਾਹਿਬ, ਉਹਦੇ ਨਿਜ਼ਾਮ ਨੂੰ ਪੰਥਕ ਲੀਹਾਂ ਦੇ ਉੱਪਰ ਲਿਆਂਦਾ ਜਾਵੇ, ਉੱਥੇ ਗੁਰਮਤੇ ਦੀ ਬਹਾਲੀ ਹੋਵੇ, ਤਾਂ ਕਿ ਜਦੋਂ ਵੀ ਕੋਈ ਸੰਕਟ ਦਾ ਸਮਾਂ ਆਉਂਦਾ ਆ ਸਿੱਖਾਂ ਦੇ ਕੋਲ ਕੋਈ ਪਲੇਟਫਾਰਮ ਤਾਂ ਆਪਦਾ ਕ੍ਰੈਡੀਬਲ ਉਸਰਿਆ ਹੋਇਆ ਹੋਵੇ ਨਾ ਕਿ ਜਿੱਥੋਂ ਤੁਸੀਂ ਆਪਣੀ ਕਲੈਕਟਿਵ will ਦਾ ਪ੍ਰਗਟਾਵਾ ਕਰ ਸਕੋ। ਸੋ ਉਹਦੇ ਵਾਸਤੇ ਅਕਾਲ ਤਖਤ ਸਾਹਿਬ ਦੇ ਉੱਪਰ ਪੰਥਕ ਨਿਜ਼ਾਮ ਦੀ ਜਿਹੜੀ ਪੁਨਰ ਸਰਚੀਤੀ ਹੈ, ਉਧਰਲੇ ਪਾਸੇ ਨੂੰ ਗੱਲ ਤੋਰਨੀ ਬਹੁਤ ਜ਼ਿਆਦਾ ਮਹੱਤਵਪੂਰਨ ਹੈਗੀ। ਗੁਰਦੁਆਰਾ ਪ੍ਰਬੰਧਨ ਅੱਜ ਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਹੋਣਾ, ਸਿੱਖਾਂ ਦੇ ਕਿੰਨੇ ਪੰਜਾਬ ਦੇ ਵਿੱਚ ਹਿੱਸੇ ਨੇ ਜਿਹੜੇ ਮਤਲਬ ਸ਼੍ਰੋਮਣੀ ਕਮੇਟੀ ਇਲੈਕਸ਼ਨ ਨੂੰ ਹੀ ਭੱਜ ਰਹੇ ਆ, ਹਨਾ, ਉਹ ਪਿਛਲੇ 2016 ਤੋਂ ਅਸੀਂ ਦੇਖ ਰਹੇ ਹਾਂ। ਹਾਲਾਂਕਿ ਉਹ ਇਸ ਗੱਲ ਨੂੰ ਨਹੀਂ ਸਮਝ ਰਹੇ ਕਿ ਇੰਨੇ ਖਿੰਡਾਓ ਦੇ ਹਾਲਾਤ ਦੇ ਵਿੱਚ ਇੰਡੀਆ ਦਾ ਕੀ ਇੰਟਰਸਟ ਹੈ ਕਿ ਉਹ ਸ਼੍ਰੋਮਣੀ ਕਮੇਟੀ ਇਲੈਕਸ਼ਨ ਕਰਵਾਵੇ। ਉਹ ਉਸ ਸਥਿਤੀ ਦੇ ਵਿੱਚ ਜ਼ਰੂਰ ਕਰਵਾਉਣਗੇ, ਚਾਹੇ ਜਿੰਨਾ ਮਰਜ਼ੀ ਉਹ ਕਸ਼ਮਕਸ਼ ਦੇ ਵਿੱਚ ਹੋਣ, ਕਿ ਜਿੱਥੇ ਉਹਨਾਂ ਨੂੰ ਇਹ ਲੱਗੇ ਕਿ ਸਿੱਖ ਲੀਡਰਸ਼ਿਪ ਜਿਹੜੀ ਹੈ ਉਹ ਅੰਦਰੂਨੀ ਤੌਰ ਦੇ ਉੱਪਰ ਇੰਨੀ ਜ਼ਿਆਦਾ ਖਿੰਡੀ ਹੋਈ ਹੈ ਕਿ ਦਿੱਲੀ ਤੇ ਹਰਿਆਣੇ ਵਾਲੀ ਕਮੇਟੀ ਵਰਗਾ ਹਾਲ ਪੰਜਾਬ ਦੀ ਸ਼੍ਰੋਮਣੀ ਕਮੇਟੀ ਦਾ ਹੋ ਸਕਦਾ ਹੈ। ਸੋ ਇਸ ਸਥਿਤੀ ਨੂੰ ਕਿੱਦਾਂ ਮੁਖਾਤਬ ਹੋਣਾ ਹੈ, ਇਹਦੇ ਬਾਰੇ 'ਚ ਗੰਭੀਰਤਾ ਦੇ ਨਾਲ ਸੋਚਣ ਦੀ ਜ਼ਰੂਰਤ ਆ, ਨਹੀਂ ਤਾਂ ਇਹ ਹਾਲਾਤ ਬਣਦੇ ਹੋਏ ਸਾਹਮਣੇ ਨਜ਼ਰ ਆ ਰਹੇ ਆ। ਤੀਸਰੇ ਜਿਹੜੇ ਆ ਕਿ ਉਹ ਪੰਜਾਬ ਦੀ ਸੂਬੇਦਾਰੀ ਦੀ ਸਿਆਸਤ ਕਹਿ ਲਓ, ਪੰਜਾਬ ਦੀ ਖੁਦ ਮੁਖਤਿਆਰੀ ਦੇ ਆਧਾਰਿਤ ਇੱਕ ਗੱਲਬਾਤ ਜਿਹੜੀ ਆ ਵੱਧ ਅਧਿਕਾਰ, ਖੇਤਰੀ ਸਿਆਸਤ ਦੀ ਜਿਹਨੂੰ ਗੱਲ ਕਿਹਾ ਜਾਂਦਾ ਜਾਂ ਉਹਦਾ ਅਗਲਾ ਰੂਪ ਜਿਹੜਾ ਹੈਗਾ ਉਹ ਇੰਡੀਆ ਦੇ ਵਿੱਚ ਫੈਡਰਲਿਜ਼ਮ ਦੀ ਸਿਆਸਤ ਦੇ ਨਾਲ ਵੀ ਜਾ ਕੇ ਜੁੜਦਾ, ਉਹ ਆਪਣੇ ਆਪ ਦੇ ਵਿੱਚ ਇੱਕ ਖੇਤਰ ਹੈ। ਤੇ ਚੌਥਾ ਜਿਹੜਾ ਸਿੱਖਾਂ ਦਾ ਆਪਦਾ ਦੇਸ਼ ਕਾਲ ਘੜਨ ਦੀ ਗੱਲ ਆ, ਆਪਦਾ ਰਾਜ ਘੜਨ ਦੀ ਗੱਲ ਹੈ। ਸੋ ਇਹਨਾਂ ਚਾਰਾਂ ਖੇਤਰਾਂ ਦੇ ਵਿੱਚ ਹੀ ਸਰਗਰਮੀ ਤੇ ਪੇਸ਼ਬੰਦੀ ਕਰਨ ਦੀ ਜ਼ਰੂਰਤ ਹੈਗੀ ਹੈ। ਸਮੱਸਿਆ ਇੱਥੇ ਆ ਕੇ ਖੜਦੀ ਹੈ ਕਿ ਜਿਹੜੇ ਵੀ ਬੰਦੇ ਨੇ ਉਹ ਇਹ ਚਾਹੁੰਦੇ ਆ ਕਿ ਇੱਕੋ ਜਥੇਬੰਦੀ ਦੇ ਵੱਲੋਂ ਹੀ ਜਾਂ ਸਾਡੇ ਧੜੇ ਦੇ ਵੱਲੋਂ ਹੀ ਇਹ ਚਾਰੇ ਕੰਮ ਕੀਤੇ ਜਾਣ। ਸੋ ਇੱਥੇ ਜਾ ਕੇ ਸਮੱਸਿਆ ਜੇਕਰ ਇਹਨੂੰ ਵੱਖ-ਵੱਖ ਨਹੀਂ ਕਰੋਗੇ, ਜੇਕਰ ਇਹਨੂੰ ਇੱਕ ਪਲੇਟਫਾਰਮ ਤੋਂ ਜਾਂ ਇੱਕ ਮੰਚ ਤੋਂ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਤਾਂ ਉਹ ਇੰਡੀਆ ਦੀ ਵੋਟ ਰਾਜਨੀਤੀ ਦੇ ਵਿੱਚ ਮੈਂਬਰੀਆਂ ਤੇ ਵਜ਼ੀਰੀਆਂ ਲੈਣ ਦੀ ਲਾਲਸਾ ਦਾ ਖਾਜਾ ਹੀ ਬਣੂਗੀ।
ਇੱਥੇ ਵੱਖ-ਵੱਖ ਹੋਣਾ ਚਾਹੀਦਾ।
ਅਜਿਹਾ ਕੋਈ ਵੀ ਯਤਨ, ਇਸ ਤੋਂ ਵਧੀਕ ਨਤੀਜਾ ਜਿਹੜਾ ਆ ਉਹ ਨਹੀਂ ਕੱਢਿਆ ਜਾ ਸਕਦਾ। ਪਿਛਲੇ 70-75 ਸਾਲ ਦਾ ਤਜਰਬਾ ਜਿਹੜਾ ਆ ਉਹ ਸਿੱਖਾਂ ਦੇ ਸਾਹਮਣੇ ਪਿਆ ਆ। ਸੋ ਜੇਕਰ ਕੋਈ ਉਸੇ ਚੀਜ਼ ਨੂੰ ਹੀ ਦੁਬਾਰਾ ਖੜੀ ਕਰਨੀ ਚਾਹੁੰਦਾ ਆ, ਉਸੇ ਟਰੈਕ ਦੇ ਉੱਪਰ ਹੀ ਤੁਸੀਂ ਜਾਣਾ ਚਾਹੁੰਦੇ ਹੋ, ਤੇ ਉਹਦਾ ਨਤੀਜਾ ਜਿਹੜਾ ਆ ਉਹਦੇ ਨਾਲੋਂ ਵੱਖਰਾ ਨਹੀਂ ਹੋਣਾ, ਕਿਉਂਕਿ ਤੁਹਾਡਾ ਰਸਤਾ ਹੀ ਤੈਅ ਕਰਦਾ ਆ ਕਿ ਤੁਸੀਂ ਕਿਸ ਮੰਜ਼ਿਲ ਦੇ ਉੱਪਰ ਪਹੁੰਚਣਾ। ਜਿਹੜੇ ਰਾਹ ਦੇ ਉੱਪਰ ਚੱਲੋਗੇ ਉਸੇ ਦੇ ਉੱਪਰ ਹੀ ਪਹੁੰਚੋਗੇ। ਸੋ ਚਾਹੀਦਾ ਇਹ ਹੈ ਕਿ ਇਹਨਾਂ ਚਾਰਾਂ ਦੇ ਵਿੱਚ ਇੱਕ ਫਾਈਨ ਬੈਲੈਂਸ ਹੋਵੇ। ਉਹ ਬੈਲੈਂਸ ਤਾਂ ਬਣ ਸਕਦਾ ਆ ਜੇਕਰ ਪਹਿਲਾਂ ਹਰ ਇੱਕ ਹਿੱਸਾ ਆਪਦੀ ਭੂਮਿਕਾ ਤੈਅ ਕਰੇ ਕਿ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਦੇ ਸੰਬੰਧ ਦੇ ਵਿੱਚ ਉਹਦਾ ਸਾਰੇ ਸਿੱਖਾਂ ਦਾ ਸਾਂਝਾ ਮਸਲਾ ਆ, ਪਰ ਉੱਥੇ ਹੁਣ ਵੋਟ ਰਾਜਨੀਤੀ ਵਾਲੇ ਕਹਿਣ ਵੀ ਸਾਡੀ ਵੋਟ ਰਾਜਨੀਤੀ 'ਚ ਵੀ ਪ੍ਰਧਾਨਤਾ ਹੋਵੇ ਤੇ ਅਕਾਲ ਤਖਤ ਦੇ ਜਥੇਦਾਰ ਦੀ ਵੀ ਚਾਬੀ ਸਾਡੇ ਹੱਥ ਹੋਵੇ ਵੀ ਕਿਹਨੂੰ ਅਸੀਂ ਲਾ ਦੇਣਾ, ਕਿਹਨੂੰ ਲਾਹ ਦੇਣਾ। ਇਕੱਲੇ ਬਾਦਲਾਂ ਦੀ ਗੱਲ ਨਹੀਂ, ਬਾਕੀਆਂ ਦਾ ਵੀ ਇਹੀ ਹਾਲ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਜਿਹੜੇ ਰਿਸੋਰਸ ਨੇ ਉਹ ਧਰਮ ਪ੍ਰਚਾਰ ਦੇ ਵਿੱਚ ਕਿਸ ਤਰ੍ਹਾਂ ਜਾਣ, ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਕਿੱਦਾਂ ਜਾਣ, ਇਹ ਚਾਹੀਦਾ। ਜੇਕਰ ਬਾਕੀ ਬਦਲਵੇਂ ਪ੍ਰਬੰਧ ਵਾਲੇ ਵੀ ਇਹੀ ਚਾਹੁੰਦੇ ਆ ਵੀ ਉਹਦੇ ਰਿਸੋਰਸ ਫਿਰ ਅਸੀਂ ਮਤਲਬ ਸ਼੍ਰੋਮਣੀ ਕਮੇਟੀ ਦੀਆਂ ਮੈਂਬਰੀਆਂ ਤੋਂ ਗਾਂਹ ਚੰਡੀਗੜ੍ਹ ਦੀਆਂ ਪੌੜੀਆਂ ਕਿੱਦਾਂ ਚੜ੍ਹਨੀਆਂ ਜਾਂ ਚੰਡੀਗੜ੍ਹ ਦੀਆਂ ਪੌੜੀਆਂ ਤੋਂ ਗਾਂਹ ਇੰਡੀਅਨ ਦੀ ਪਾਰਲੀਮੈਂਟ 'ਚ ਦਾਖਲਾ ਕਿੱਦਾਂ ਲੈਣਾ ਆ, ਤੇ ਫਿਰ ਮਤਲਬ ਬਹੁਤੀ ਜ਼ਿਆਦਾ ਸਥਿਤੀ ਜਿਹੜੀ ਆ ਉਹ ਨਹੀਂ ਬਦਲਣੀ। ਵੋਟ ਰਾਜਨੀਤੀ ਵਾਲੇ ਜਿਹੜੇ ਆ ਉਹਨਾਂ ਨੂੰ ਪੰਥਕ ਖੇਤਰ ਦੇ ਵਿੱਚੋਂ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਨਿਜ਼ਾਮ ਦੇ ਵਿੱਚ ਉਹਨਾਂ ਦੀ ਪ੍ਰਧਾਨਤਾ ਨਹੀਂ ਹੋ ਸਕਦੀ, ਇਹ ਗੱਲ ਉਹਨਾਂ ਨੂੰ ਸਮਝਣੀ ਪਊਗੀ। ਤੇ ਸਿੱਖਾਂ ਦੇ ਆਜ਼ਾਦੀ ਸੰਘਰਸ਼ ਦਾ ਜਿਹੜਾ ਆ ਉਹ ਮਤਲਬ ਇਸ ਤਰ੍ਹਾਂ ਨਹੀਂ ਹੁਣ ਹੋ ਸਕਦਾ ਵੀ ਤੁਸੀਂ ਮਤਲਬ ਤੁਹਾਡੀ ਅੱਖ ਜਿਹੜੀ ਆ ਉਹ ਮਤਲਬ ਦਿੱਲੀ ਦਰਬਾਰ ਜਾਂ ਚੰਡੀਗੜ੍ਹ ਦੀ ਕੁਰਸੀ ਲੈਣ ਦੇ ਵਾਸਤੇ ਹੋਵੇ, ਨਾਅਰਾ ਜਿਹੜਾ ਆ ਉਹ ਖਾਲਿਸਤਾਨ ਦਾ ਲੱਗ ਰਿਹਾ ਹੋਵੇ। ਉਹਦੇ ਵਿੱਚ ਵੀ ਇੱਕ ਬੈਲੈਂਸ ਜਿਹੜਾ ਆ ਉਹ ਬਣਾਉਣਾ ਪੈਣਾ ਆ। ਸੋ ਪਿਛਲੇ ਸਾਰੇ ਸਮੇਂ ਦੇ ਦੌਰਾਨ ਸਿੱਖਾਂ ਦੇ ਵਿੱਚ ਬੇਇਤਫਾਕੀ ਹੋਣ ਦਾ ਕਾਰਨ ਹੀ ਇਹ ਹੈਗਾ ਕਿ ਹਰ ਕੋਈ ਇਹ ਚਾਹੁੰਦਾ ਆ ਕਿ ਸਾਡੇ ਧੜੇ ਦੇ ਵੱਲੋਂ ਹੀ ਇਹ ਚਾਰੇ ਕੰਮ ਜਿਹੜੇ ਆ ਉਹਨਾਂ ਨੂੰ ਸਰਅੰਜਾਮ ਦਿੱਤਾ ਜਾਵੇ ਜਾਂ ਸਾਰੇ ਖੇਤਰਾਂ 'ਚ ਸਾਡੀ ਪ੍ਰਧਾਨਤਾ ਹੋਵੇ। ਸੋ ਇਹ ਚੀਜ਼ ਨੂੰ ਹੱਲ ਜਿਹੜਾ ਆ ਉਹ ਕਰਨਾ ਪੈਣਾ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬੜਾ ਕੀਮਤੀ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।